ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਭਾਗ ਸਿੰਘ ਮਝੇੜ ਦੇ ਉਪਰਾਲੇ ਸਦਕਾ ਪਿੰਡ ਚੀਕਣੇ ਦੀ ਸੰਗਤ ਦੇ ਸਹਿਯੋਗ ਨਾਲ ਦੂਜੀ ਪ੍ਰਭਾਤ ਫੇਰੀ 'ਚ ਸੰਗਤ ਦਾ ਠਾਠਾਂ ਮਾਰਦਾ ਇਕੱਠ ਦੇਖ ਕੇ ਰੂਹ ਖੁਸ਼ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਸਮੂਹ ਸੰਗਤ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾ ਦਾਨ ਬਖਸ਼ੇ। ਭਾਈ ਗੁਰਭਾਗ ਸਿੰਘ ਦੇ ਇਸ ਉਪਰਾਲੇ ਤੋਂ ਸਾਨੂੰ ਮਾਣ ਹੈ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ।
ਪਰਮ ਸਤਿਕਾਰਯੋਗ ਗੁਰਮੁਖ ਪਿਆਰਿਓ, ਪਿੰਡ ਚੀਕਣੇ ਦੇ ਵਿੱਚ ਦੂਜੀ ਪ੍ਰਭਾਤ ਫੇਰੀ, ਮਹਾਰਾਜ ਦੀ ਕਿਰਪਾ। ਸੰਗਤ ਦੇਖੋ ਸੰਗਤ ਜੀ, ਸੰਗਤ। ਪਹਿਲਾ ਉੱਦਮ ਉਪਰਾਲਾ ਹੈ ਪ੍ਰਭਾਤ ਫੇਰੀਆਂ ਦਾ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਧੰਨ ਨਾਨਕ ਤੇਰੀ ਵੱਡੀ ਕਮਾਈ। ਸੰਗਤ ਦੇਖੋ, ਦਰਸ਼ਨ ਕਰੋ ਸੰਗਤ ਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਹੈ ਸਤਿਗੁਰੂ ਮਹਾਰਾਜ।
ਸੰਗਤ ਦੇ ਦਰਸ਼ਨ ਕਰੋ ਜੀ, ਕਿੰਨੀ ਸੰਗਤ ਹੈ ਦੇਖੋ। ਸਰਦਾਰ ਬਿੱਕਰ ਸਿੰਘ ਜੀ ਮਝੇੜ ਚੈਨਲ ਦੇ ਜ਼ਰੀਏ ਇਹ ਮੈਸੇਜ ਦਿੱਤਾ ਜਾ ਰਿਹਾ ਹੈ। ਚੰਗਰ ਇਲਾਕੇ ਦੇ ਜਿੰਨੇ ਵੀ ਗੁਰਦੁਆਰੇ ਕਮੇਟੀਆਂ ਹੈ, ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਨਵੀਂ ਫੁੱਲਵਾੜੀ ਨੂੰ ਇਸ ਪਾਸੇ ਪ੍ਰੇਰੋ। ਬੱਚਿਆਂ ਨੂੰ ਸ੍ਰੀ ਜਪੁਜੀ ਸਾਹਿਬ ਦਾ ਪਾਠ, ਮੂਲ ਮੰਤਰ ਦੇ ਜਾਪ ਬਾਣੀ ਨਾਲ ਜੋੜੀਏ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਸੰਗਤ ਦੇ ਦਰਸ਼ਨ ਕਰੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।